ਮੇਰੀ ਸਾਰੇ ਲੋਕਾਂ ਨੂੰ ਅਪੀਲ ਹੈ ਵੀਰ ਬਣ ਕੇ, ਮੇਰੇ ਸਾਰੇ ਫਰੈਂਡ ਮਰ ਗਏ, 6 ਮੁੰਡੇ ਮਰ ਗਏ ਮੇਰੇ ਨਾਲ ਕਲਾਸਮੇਟ ਪੜ੍ਹਦੇ ਰਹੇ ਹੈ। ਉਹ ਵਧੀਆ ਘਰ ਦੇ ਮੁੰਡੇ ਸੀ ਵੀਰੇ, ਅੱਜ ਦੇ ਟਾਈਮ ਨਾ ਹੁੰਦਾ ਉਹਨਾਂ ਦਾ ਜੇ ਹੁੰਦੇ। ਚਿੱਟਾ ਛੱਡ ਦਿਓ ਵੀਰੇ ਬਸ, ਨਹੀਂ ਤਾਂ ਮਰ ਜਾਓ। ਮੇਰੇ ਲਵੇ 2-2 ਵਹੀਕਲ ਹੁੰਦੇ ਸੀ, ਸਾਰੇ ਵੇਚਤੇ ਸੀ। ਫਿਰ ਮੈਂ ਦੁਬਾਰੇ ਖੜ੍ਹਾ ਹੋਇਆ ਮੇਰੀ ਮਾਂ ਨੂੰ ਦੇਖ ਕੇ ਵੀ ਕੋਈ ਇੱਕ ਇਹੋ ਜਿਹੀ ਚੀਜ਼ ਆਉਂਦੀ ਹੈ ਲਾਈਫ ਦੇ ਵਿੱਚ ਵੀ ਬੰਦਾ ਜਾਂ ਤਾਂ ਮਰ ਜੇ ਜਾਂ ਫਿਰ ਛੱਡ ਦੇ, ਇੱਕ ਇਹੋ ਜਿਹਾ ਕੰਮ ਹੋ ਜਾਂਦਾ। ਇਸ ਕਰਕੇ ਵੀਰ ਮੇਰਾ ਛੱਡ ਦਿਓ।
ਇੰਜੈਕਸ਼ਨ ਤੇ ਜਦੋਂ ਲਾਇਆ ਮੈਨੂੰ ਫੀਲ ਹੈ, ਇਹੋ ਜਿਹਾ ਫੀਲ ਹੋਇਆ ਕਿ ਲਾਈਫ ਦੇ ਵਿੱਚ ਕਦੇ ਨਹੀਂ ਫੀਲ ਹੋਇਆ। ਮਤਲਬ ਕਿ ਪਹਿਲਾਂ ਪਹਿਲਾਂ ਦਲੇਰੀ ਆਉਂਦੀ ਹੈ ਬੰਦੇ 'ਚ, ਮਤਲਬ ਐਂ ਲੱਗਦਾ ਕਿ ਆਪਦੇ ਆਪ ਨੂੰ ਕਿ ਮੈਂ ਹੀ ਮੈਂ ਹਾਂ। ਬੰਦੇ ਨੇ ਮੇਰੇ ਨਾਲ ਧੋਖਾ ਕੀਤਾ ਜੀ, ਉਹਨੂੰ ਪਤਾ ਸੀ ਸਾਰਾ ਕੁਛ ਅਤੇ ਉਹ ਮੇਰੇ ਤੋਂ ਪਹਿਲਾਂ ਦਾ ਕਾਫੀ ਟਾਈਮ ਪਹਿਲਾਂ ਦਾ ਲਾਉਂਦਾ, ਏਜ 'ਚ ਵੀ ਵੱਡਾ ਮੇਰੇ ਤੋਂ, ਅਤੇ ਉਹਨੇ ਧੋਖਾ ਇਹ ਕੀਤਾ, ਆਪਦਾ ਇੰਜੈਕਸ਼ਨ ਹੀ ਧੋ ਕੇ ਉਹਨੇ ਗਰਮ ਕਰਕੇ ਕੀਟਾਣੂ ਕਹਿੰਦਾ ਕੀਟਾਣੂ ਕੱਢ ਕੇ ਉਹਨੇ ਮੇਰੇ ਹੀ ਲਾਤਾ ਉਹ। ਬਟ ਨਹੀਂ, ਮੁੰਡੇ ਸੋਚਦੇ ਨੇ ਅੱਜ ਕੱਲ੍ਹ ਕਿ ਅਸੀਂ ਇੰਜੈਕਸ਼ਨ ਦੇ ਸੂਈ ਨੂੰ ਸੇਕ ਲਗਾ ਕੇ ਆਪਾਂ ਦੂਸਰੇ ਦਾ ਯੂਜ਼ ਕਰ ਸਕਦੇ, ਬਟ ਨਹੀਂ ਵੀਰੇ, ਬਿਮਾਰੀ ਜਿਹੜੀ ਲੱਗਣੀ ਆ ਉਹ ਤਾਂ ਲੱਗਣੀ ਆ। ਸਰ ਪੈਸਾ ਤਾਂ ਤੁਸੀਂ ਐਂ ਲਾ ਲਓ, ਮੈਂ ਆਪਣੇ ਡੈਡੀ ਦੇ ਅਕਾਊਂਟ 'ਚ ਚੋਰੀਓਂ ਪੈਸੇ ਕਢਾ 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 ਕੇ, ਤੁਸੀਂ ਐਂ ਲਾ ਲਓ 3-4 ਲੱਖ ਤਾਂ ਮੈਂ ਆਪਣੇ ਡੈਡੀ ਦੇ ਅਕਾਊਂਟ 'ਚ ਕਢਾ ਕੇ ਖਾ ਗਿਆ। ਬਾਕੀ ਮੈਨੇ ਆਪਦਾ ਬੁਲਟ ਵਾਹੀਕਲ ਵੇਚਤੀ ਜਿਹੜੀ ਸ਼ੌਕ ਨਾਲ ਦਵਾਈ ਸੀ ਘਰਦਿਆਂ ਨੇ। ਐਂ ਲਾ ਲਓ ਤੁਸੀਂ ਕਿ 50-60 ਲੱਖ ਤਾਂ ਮੈਂ ਬਰਬਾਦ ਕਰਤਾ ਸਰ।
ਕਿ ਉਹਦੇ ਵਿੱਚ ਤੁਸੀਂ ਇੱਕ ਆਪਣੇ ਦੋਸਤ ਦਾ ਜ਼ਿਕਰ ਕਰ ਰਹੇ ਹੋ ਕਿ ਉਹ ਕੌਫੀ ਬਣਾ ਰਿਹਾ ਜਿਹੜਾ ਮਾਤਾ ਦੇ ਲਈ, ਉਹ ਕੀ ਵਾਕਿਆ ਸੀਗਾ?
ਅਤੇ ਉਹ ਤੋਂ ਬਾਅਦ ਸੁਣਨ 'ਚ ਆਇਆ ਕਿ ਉਹ ਆਪਣੀ ਮੰਮਾ ਨੂੰ ਕਹਿੰਦਾ ਵੀ ਮੰਮਾ ਤੁਸੀਂ ਬੈਠੋ ਮੈਂ ਕੌਫੀ ਬਣਾਉਣਾ, ਅਤੇ ਉਹ ਕੌਫੀ ਬਣਾਉਣ ਗਿਆ, ਉਹਨੇ ਇੱਕ ਹੋਰ ਲਾ ਲਿਆ ਇੰਜੈਕਸ਼ਨ, ਉਹਦਾ ਅੱਧ ਵਿਚਾਲੇ ਲਾਉਂਦੇ ਲਾਉਂਦੇ ਮਤਲਬ ਕਿ ਖਤਮ ਹੋ ਗਿਆ। ਸੈਂਟਰ ਜਾ ਕੇ ਸੁਧਰ ਜਾਂਗੇ, ਨਹੀਂ ਬਸ ਬੰਦੇ ਦਾ ਦਿਮਾਗ ਮੇਨ ਦਿਮਾਗ ਹੈ ਸਰ। ਮੈਂ ਆਪਦੇ ਦਿਮਾਗ 'ਚ ਲਾਇਆ ਵੀ ਜੇ ਮੈਂ ਮਰੂੰਗਾ ਤਾਂ ਮੇਰੇ ਫੈਮਿਲੀ ਵਾਲੇ ਵੀ ਮਰਨਗੇ ਨਾਲ, ਇੱਦੋਂ ਵਧੀਆ ਛੱਡ ਹੀ ਦਿੰਦੇ ਹਾਂ।
ਚਿੱਟਾ ਇੱਕ ਐਸੀ ਨਾਮੁਰਾਦ ਬਿਮਾਰੀ ਹੈ ਜੋ ਪੰਜਾਬ ਨੂੰ ਖੋਖਲਾ ਕਰ ਰਿਹਾ ਹੈ। ਜੇ ਗੱਲ ਕਰੀਏ ਨੌਜਵਾਨਾਂ ਦੀ ਤਾਂ ਕੁਝ ਐਸੇ ਨੌਜਵਾਨ ਹਨ ਜੋ ਇਸ ਨਾਲ ਪੀੜਤ ਹਨ। ਇਸ ਨੂੰ ਛੱਡਦੇ ਛੱਡਦੇ ਅੱਜ ਉਹ ਆਪਣਾ ਇਸ ਦੁਨੀਆ ਤੋਂ ਹੀ ਰੁਖਸਤ ਹੋ ਚੁੱਕੇ ਹਨ। ਪਰ ਤੁਹਾਨੂੰ ਜੋ ਅੱਜ ਇੱਕ ਨੌਜਵਾਨ ਨਾਲ ਮਿਲਾਵਾਂਗੇ, ਉਸ ਨੌਜਵਾਨ ਨੇ ਇਸ ਨਾਮੁਰਾਦ ਬਿਮਾਰੀ ਨਾਲ ਲੜਿਆ, ਆਪਣੇ ਹੌਸਲੇ ਦੇ ਸਿਰ ਤੇ ਅੱਜ ਉਸ ਨਾਮੁਰਾਦ ਬਿਮਾਰੀ ਨੂੰ ਛੱਡ ਕੇ ਆਮ ਲੋਕਾਂ ਦੇ ਵਿੱਚ ਵਿਚਰ ਰਿਹਾ ਹੈ। ਸਾਡੇ ਨਾਲ ਵੀਰ ਮੌਜੂਦ ਹੈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਸਾਡਾ ਪਹਿਲਾ ਸਵਾਲ ਇਹੀ ਕਿ ਜਿਹੜੀ ਇਹ ਨਾਮੁਰਾਦ ਬਿਮਾਰੀ ਲੱਗੀ ਤੁਹਾਨੂੰ, ਪਹਿਲਾਂ ਕਿਵੇਂ ਲੱਗੀ, ਕਿੰਨੀ ਉਮਰ ਦੇ ਵਿੱਚ ਲੱਗੀ?
ਮੈਂ ਜੀ 2016 ਦੇ ਵਿੱਚ, ਮੈਂ 15-16 ਦੇ ਵਿੱਚ ਲੈਬ ਦਾ ਕੰਮ ਕਰਦਾ ਸੀ। ਮੇਰੀ ਟ੍ਰੇਨਿੰਗ ਲੱਗੀ ਸੀ ਅਤੇ ਮੈਂ ਡਿਪਲੋਮਾ ਕਰਨ ਤੋਂ ਬਾਅਦ ਟ੍ਰੇਨਿੰਗ ਆਪਣੇ ਸਿਵਲ ਹੋਸਪਿਟਲ 'ਚ ਲੱਗੀ ਸੀ ਸਿਵਲ। ਅਤੇ ਉਦੋਂ ਬਾਅਦ ਜੀ ਮੇਰੀ ਇੱਕ ਫਰੈਂਡ ਹੁੰਦਾ ਸੀਗਾ ਅਤੇ ਉਹ ਬਹੁਤ ਕਾਫੀ ਐਜੂਕੇਟਿਡ ਸੀ। ਉਹ ਤੁਸੀਂ ਲਾ ਲਓ ਇੰਗਲਿਸ਼ ਦੇ ਵਿੱਚ Song ਗਾਉਂਦਾ ਸੀ, ਮਤਲਬ ਇੰਗਲਿਸ਼ ਦਾ ਟੀਚਰ ਹੀ ਸੀ ਐਂ ਲਾ ਲਓ। ਅਤੇ ਉਹਦੇ ਨਾਲ ਬਸ ਅਸੀਂ ਬੈਠ ਰਿਹਾ ਸੀ ਮੈਂ ਉਸ ਦਿਨ, ਮੇਰਾ ਮੂਡ ਬਹੁਤ ਖਰਾਬ ਸੀ। ਮੂਡ ਖਰਾਬ ਹੋਣ ਦੇ ਕਾਰਨ ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਮੂਡ ਸੈੱਟ ਕਰ ਮੇਰਾ, ਵੀ ਆਪਾਂ ਪੈਗ ਪੁੱਗ ਲਾਉਂਦੇ ਹਾਂ ਵੀ। ਉਹ ਕਹਿੰਦਾ ਯਾਰ ਪੈਗ ਕੀ ਲਾਏਂਗਾ, ਕਹਿੰਦਾ ਤੂੰ ਆਹ ਚੀਜ਼ ਲਾ। ਉਹਨੇ ਮੈਨੂੰ ਦੱਸਿਆ, ਕਹਿੰਦਾ, ਮੈਂ ਕਿਹਾ ਮੈਂ ਨਹੀਂ ਲਾਉਂਦਾ। ਮੈਂ ਕਿਹਾ ਯਾਰ ਇੰਜੈਕਸ਼ਨ ਲਾਊਂਗਾ ਮੈਂ, ਐ ਨਹੀਂ ਪਤਾ ਵੀ ਮੈਂ ਮਰ ਜਾਂ, ਬੰਦੇ ਨੂੰ ਡਰ ਹੁੰਦਾ ਫਸਟ ਟਾਈਮ ਜਦੋਂ ਬੰਦਾ ਲਾਉਂਦਾ ਜੀ। ਮੈਂ ਲਾਉਂਦਾ ਨਹੀਂ ਸੀ। ਕਹਿੰਦਾ ਮੈਂ ਇੰਨਾ ਕਮਜ਼ੋਰ ਹਾਂ, ਤੂੰ ਇੰਨਾ ਤਕੜਾ ਮੇਰੇ ਤੋਂ, ਵੀ ਮੈਂ ਚੱਲ ਲੈਂਦਾ, ਤੂੰ ਨਹੀਂ ਚੱਲ ਸਕਦਾ। ਉਹਨੇ ਮੈਨੂੰ ਐਂ ਕਹਿ ਕਹਿ ਕੇ ਮਤਲਬ ਕਾਫੀ ਮਤਲਬ ਕਿ ਕੋਸ਼ਿਸ਼ ਕੀਤੀ ਵੀ ਮੈਂ ਲਾ ਲਾਂ, ਬਟ ਮੈਂ ਹਾਰ ਗਿਆ ਜੀ ਉਸ ਟਾਈਮ ਉਸ ਤੋਂ। ਫਿਰ ਮੈਨੇ ਲਾ ਲਿਆ ਜੀ ਇੰਜੈਕਸ਼ਨ ਅਤੇ ਜਦੋਂ ਲਾਇਆ ਮੈਨੂੰ ਫੀਲ ਇਹੋ ਜਿਹਾ ਫੀਲ ਹੋਇਆ ਕਿ ਲਾਈਫ ਦੇ ਵਿੱਚ ਕਦੇ ਨਹੀਂ ਫੀਲ ਹੋਇਆ। ਮਤਲਬ ਕਿ ਪਹਿਲਾਂ ਪਹਿਲਾਂ ਦਲੇਰੀ ਆਉਂਦੀ ਹੈ ਬੰਦੇ 'ਚ, ਮਤਲਬ ਐਂ ਲੱਗਦਾ ਕਿ ਆਪਦੇ ਆਪ ਨੂੰ ਕਿ ਮੈਂ ਹੀ ਮੈਂ ਹਾਂ, ਬਈ ਹੋਰ ਕੋਈ ਨਹੀਂ ਹੈਗਾ, ਨਸ਼ਾ ਹੁੰਦਾ ਜਦੋਂ ਤੱਕ। ਫਿਰ ਉਹ ਤੋਂ ਬਾਅਦ ਜੀ ਹੌਲੀ ਹੌਲੀ ਇੱਕ ਉਹਦੇ ਨਾਲ ਲਾਇਆ ਸ਼ੁਰੂ ਕੀਤਾ, ਮੇਰਾ ਡਰ ਨਿਕਲ ਗਿਆ ਅੰਦਰੋਂ ਕਿ ਇੰਜੈਕਸ਼ਨ ਲਾਉਣ ਦਾ। ਅਤੇ ਉਹ ਤੋਂ ਬਾਅਦ ਮੈਂ ਬਸ ਲਾਈਫ 'ਚ 16 ਤੋਂ ਬਾਅਦ ਸ਼ੁਰੂ ਹੋ ਗਿਆ ਮੈਂ ਇੰਜੈਕਸ਼ਨ ਲਾਉਣਾ ਉਦੋਂ।
ਤੁਹਾਡੀ ਗੱਲ ਵਿਚਾਲੇ ਭਾਜੀ, ਇੱਕ ਤੁਹਾਡੀ ਵੀਡੀਓ ਵਾਇਰਲ ਹੁੰਦੀ ਹੈ, ਅਸੀਂ ਉਹ 'ਚ ਵੇਖ ਰਹੇ ਹਾਂ, ਤੁਹਾਡੇ ਜਿਵੇਂ ਦੱਸਿਆ ਕਿ ਤੁਸੀਂ ਜਦੋਂ ਫਸਟ ਟਾਈਮ ਲਾਇਆ ਤਾਂ ਸ਼ਾਇਦ ਉਹ ਜਿਹੜਾ ਇੰਜੈਕਸ਼ਨ ਸੀਗਾ, ਜਿਹੜਾ ਉਹਨੇ ਆਪਦੇ ਲਗਾਇਆ ਸੀ, ਉਹੀ ਤੁਹਾਡੇ ਲਗਾਤਾ ਸੀਗਾ।
ਹਾਂਜੀ, ਮੈਂ ਤੁਹਾਨੂੰ ਦੱਸਦਾ, ਮੈਨੂੰ ਨੌਲੇਜ ਨਹੀਂ ਸੀ ਆਹ ਚੀਜ਼ ਬਾਰੇ, ਕਿਉਂ ਮੈਂ ਨਵਾਂ ਫਸਟ ਟਾਈਮ ਲਾਇਆ ਸੀਗਾ। ਅਤੇ ਉਸ ਬੰਦੇ ਨੇ ਮੇਰੇ ਨਾਲ ਧੋਖਾ ਕੀਤਾ ਜੀ। ਉਹਨੂੰ ਪਤਾ ਸੀ ਸਾਰਾ ਕੁਛ ਅਤੇ ਉਹ ਮੇਰੇ ਤੋਂ ਪਹਿਲਾਂ ਦਾ ਕਾਫੀ ਟਾਈਮ ਪਹਿਲਾਂ ਦਾ ਲਾਉਂਦਾ, ਏਜ 'ਚ ਵੀ ਵੱਡਾ ਮੇਰੇ ਤੋਂ। ਅਤੇ ਉਹਨੇ ਧੋਖਾ ਇਹ ਕੀਤਾ, ਆਪਦਾ ਇੰਜੈਕਸ਼ਨ ਹੀ ਧੋ ਕੇ ਉਹਨੇ ਗਰਮ ਕਰਕੇ ਕੀਟਾਣੂ, ਕਹਿੰਦਾ ਕੀਟਾਣੂ ਕੱਢ ਕੇ ਉਹਨੇ ਮੇਰੇ ਹੀ ਲਾਤਾ। ਉਹ ਮੈਨੂੰ ਪਤਾ ਸੀ, ਲੈਬ ਦਾ ਕੰਮ ਕਰਦਾ ਸੀ, ਚਲੋ ਮੈਂ ਕਿਹਾ ਚੱਲ ਸੇਕ ਲਵਾਉਣ ਨਾਲ ਨਿਕਲ ਜਾਣਗੇ ਕੀਟਾਣੂ, ਬਟ ਨਹੀਂ, ਮੁੰਡੇ ਸੋਚਦੇ ਨੇ ਅੱਜ ਕੱਲ੍ਹ ਕਿ ਅਸੀਂ ਇੰਜੈਕਸ਼ਨ ਦੇ ਸੂਈ ਨੂੰ ਸੇਕ ਲਗਾ ਕੇ ਆਪਾਂ ਦੂਸਰੇ ਦਾ ਯੂਜ਼ ਕਰ ਸਕਦੇ, ਬਟ ਨਹੀਂ ਵੀਰੇ, ਬਿਮਾਰੀ ਜਿਹੜੀ ਲੱਗਣੀ ਆ ਉਹ ਤਾਂ ਲੱਗਣੀ ਆ। ਪਲੀਜ਼ ਆਪਦਾ ਬਚਾਅ ਰੱਖੋ, ਕਿਉਂਕਿ ਇਹ ਆਪਦਾ ਯੂਜ਼ ਕਰਦੇ ਆ ਨਾ ਆਪਾਂ। ਮੈਂ ਲੈਬ ਦਾ ਕੰਮ ਕਰਦਾ, ਮੈਨੂੰ ਤਾਂ ਪਤਾ। ਆਪਦਾ ਆਪਾਂ ਤਿੰਨ ਵਾਰੀ ਯੂਜ਼ ਕਰਾਂਗੇ ਨਾ, ਇਹ ਸਿੰਗਲ ਯੂਜ਼ ਲਈ ਹੁੰਦਾ, ਉੱਪਰ ਲਿਖਿਆ ਹੁੰਦਾ ਓਨਲੀ ਸਿੰਗਲ ਯੂਜ਼। ਮੁੰਡੇ ਕੀ ਕਰਦੇ ਨੇ, ਆਪਦੀ ਸੂਈ ਤਿੰਨ ਤਿੰਨ ਚਾਰ ਚਾਰ ਵਾਰੀ ਯੂਜ਼ ਕਰਦੇ ਨੇ, ਉਹਦੇ ਨਾਲ ਕਾਲਾ ਪੀਲੀਆ ਹੋ ਜਾਂਦਾ, ਠੀਕ ਹੈ। ਫਿਰ ਉਦੋਂ ਬਾਅਦ ਕਾਲਾ ਪੀਲੀਆ ਹੋ ਗਿਆ, ਜੇ ਪਤਾ ਲੱਗ ਜੇ ਬੰਦੇ ਨੂੰ ਤਾਂ ਠੀਕ ਹੈ, ਨਹੀਂ ਤਾਂ ਉਹ ਤੋਂ ਗਾਹਾਂ ਵਧਣ ਦੇ ਵੀ, ਸਾਇਰੋਸਿਸ ਹੋਣ ਦੇ ਵੀ ਚਾਂਸਿਸ ਨੇ ਕਾਲੇ ਪੀਲੀਏ ਤੋਂ ਬਾਅਦ, ਮਤਲਬ ਕਾਫੀ ਬਿਮਾਰੀਆਂ ਹੋਣ ਦੇ ਚਾਂਸਿਸ ਨੇ ਜੀ।
ਆਪਾਂ ਕਹਿ ਸਕਦੇ ਹਾਂ ਕਿ ਪਹਿਲੀ ਦਸਤਕ ਤੇ ਹੀ ਮੌਤ ਖੜੀ ਆ।
ਹਾਂਜੀ ਸਰ।
ਭਾਜੀ, ਅਸੀਂ ਜਦੋਂ ਵੀਡੀਓ ਦੇਖੀ, ਤੁਸੀਂ ਕੁਛ ਆਪਣੇ ਦੋਸਤਾਂ ਦਾ ਜ਼ਿਕਰ ਕਰਿਆ, ਜਿਹੜੇ ਤੁਹਾਡੇ ਦੋਸਤ ਸੀਗੇ, ਜਿਹੜੇ ਤੁਹਾਡੇ ਹਾਣੀ ਸੀ, ਤੁਹਾਡੇ ਨਾਲ ਸ਼ਾਇਦ ਖੇਡੇ ਕੁੱਦੇ ਵੀ ਨੇ, ਉਹ ਕਿਹੜੇ ਮਿੱਤਰ ਸੀਗੇ? ਉਹ ਕੀ ਤੁਹਾਡੇ ਜਦੋਂ ਤੁਸੀਂ ਟੀਕੇ ਲਾਉਣ ਲੱਗ ਗਏ ਉਸ ਤੋਂ ਬਾਅਦ ਤੁਹਾਡੇ ਨਾਲ ਆਏ ਕਿ ਸ਼ੁਰੂ ਤੋਂ ਹੀ ਤੁਹਾਡੇ ਨਾਲ ਸੀ ਜਿਹੜਾ ਨਸ਼ੇ ਦਾ?
ਨਹੀਂ ਸਰ, ਮੈਂ ਪਹਿਲਾਂ ਬੋਕਸਿੰਗ ਕਰਦਾ ਹੁੰਦਾ ਸੀ, ਗੇਮਿੰਗ ਵੀ ਕਰਦਾ ਸੀ ਅਤੇ ਉਹ ਮੁੰਡੇ ਵੀ ਕੋਈ ਫੁੱਟਬਾਲ ਕਰਦਾ ਸੀ, ਕੋਈ ਮੇਰੇ ਨਾਲ ਬੋਕਸਿੰਗ ਕਰਦਾ ਸੀ, ਸਾਰੇ ਵਧੀਆ ਪਲੇਅਰ ਸੀ, ਕੋਈ ਜਿੰਮ ਲਾਉਂਦਾ ਸੀ। ਅਤੇ ਉਦੋਂ ਬਾਅਦ ਆਪਣੇ ਸ਼ਹਿਰ ਦੇ ਵਿੱਚ ਲਾ ਲਓ ਜਾਂ ਪੰਜਾਬ ਦੇ ਵਿੱਚ ਲਾ ਲਓ, ਚਿੱਟਾ ਆਇਆ, ਉਦੋਂ ਬਾਅਦ ਲੋਕ ਖਰਾਬ ਹੋਣੇ ਸ਼ੁਰੂ ਹੋ ਗਏ ਜੀ। 2015-16 ਤੋਂ ਬਾਅਦ ਕੁਝ ਜ਼ਿਆਦਾ ਹੀ ਹੋ ਗਿਆ ਖਰਾਬ ਹੋਣਾ ਸਿਸਟਮ। ਕੁਛ ਸਾਡੇ ਵਰਗੇ ਨੌਜਵਾਨ ਲੱਗ ਗਏ ਜੀ ਇਹ 'ਤੇ, ਠੀਕ ਹੈ। ਆਪਣੇ ਕਈ ਮੇਰੇ ਖੁਦ ਦੇ ਜੀ ਐਂ ਲਾ ਲਓ ਕਾਲਾ ਪੀਲੀਆ ਹੋ ਗਿਆ ਸੀ, ਠੀਕ ਹੈ। ਅਤੇ ਮੈਂ 3 ਮਹੀਨੇ ਲਗਾਤਾਰ ਦਵਾਈ ਖਾਧੀ। ਜੇ ਦਵਾਈ ਆਪਾਂ ਦਵਾਈ ਦੇ ਵਿੱਚ ਆਪਾਂ ਤੋੜ ਦਿੰਦੇ ਹਾਂ, ਲਗਾ ਲੈਂਦੇ ਹਾਂ ਦਵਾਈ ਖਾਂਦੇ ਖਾਂਦੇ, ਤਾਂ ਉਹਦਾ ਕੋਈ ਅਸਰ ਨਹੀਂ ਹੁੰਦਾ ਦਵਾਈ ਦਾ। ਮੇਰੇ ਵੀਰ, ਜੇ ਦਵਾਈ ਖਾਣੀ ਹੈ ਤਾਂ ਆਪਦਾ ਦੇਖ ਕੇ ਪੂਰਾ ਸੈੱਟ ਹੋ ਕੇ ਕਿ ਮੈਂ ਨਹੀਂ ਲਗਾਉਣਾ, ਫੇਰ ਖਾਣੀ ਹੈ, ਨਹੀਂ ਦਵਾਈ ਲੈਣ ਦਾ ਕੋਈ ਫਾਇਦਾ ਨਹੀਂ ਵੀਰੇ। ਮਾਰਕੀਟ ਦੇ ਵਿੱਚ ਬਹੁਤ ਮਹਿੰਗੀ ਹੈ, ਸਿਵਲ ਹੋਸਪਿਟਲ 'ਚ ਫ੍ਰੀ ਮਿਲੂਗੀ, ਤਾਂ ਆਪਦਾ ਇਲਾਜ ਕਰਾ ਲਓ, ਟੈਸਟ ਕਰਾਓ ਸਭ ਤੋਂ ਪਹਿਲਾਂ।
ਭਾਜੀ, ਅਸੀਂ ਜਦੋਂ ਤੁਹਾਡੀ ਵੀਡੀਓ ਦੇਖੀ, ਉਹਦੇ ਵਿੱਚ ਤੁਸੀਂ ਇੱਕ ਆਪਣੇ ਦੋਸਤ ਦਾ ਜ਼ਿਕਰ ਕਰ ਰਹੇ ਹੋ ਕਿ ਉਹ ਕੌਫੀ ਬਣਾ ਰਿਹਾ ਜਿਹੜਾ ਮਾਤਾ ਦੇ ਲਈ, ਉਹ ਕੀ ਵਾਕਿਆ ਸੀਗਾ?
ਹਾਂਜੀ, ਉਹ ਮੈਂ ਦੱਸ ਉਹ ਵਾਕਿਆ ਸਰ ਆਪਣੇ 10 ਦਿਨ ਪਹਿਲਾਂ ਦਾ ਹੈਗਾ, ਆਪਣੇ ਨੇੜੇ ਹੀ ਹੈ। ਚਲੋ ਹੁਣ ਜਗ੍ਹਾ ਦਾ ਨਾਮ ਤਾਂ ਕਾਹਨੂੰ ਲੈਣਾ, ਕਿਉਂ ਸਭ ਨੂੰ ਪਤਾ ਆਪਣੇ ਸ਼ਹਿਰ ਦੇ ਵਿੱਚ। ਅਤੇ ਉਹ ਬੰਦਾ ਨਾ ਜੀ ਇੰਜੈਕਸ਼ਨ ਪਤਾ ਨਹੀਂ ਪਹਿਲਾਂ ਵੀ ਉਹਨੇ ਲਾਇਆ ਹੋਇਆ ਸੀ, ਸ਼ਾਇਦ ਲਾਇਆ ਹੋਇਆ ਸੀ। ਅਤੇ ਉਹ ਤੋਂ ਬਾਅਦ ਸੁਣਨ 'ਚ ਆਇਆ ਕਿ ਉਹ ਆਪਣੀ ਮੰਮਾ ਨੂੰ ਕਹਿੰਦਾ ਵੀ ਮੰਮਾ ਤੁਸੀਂ ਬੈਠੋ, ਮੈਂ ਕੌਫੀ ਬਣਾਉਣਾ। ਅਤੇ ਉਹ ਕੌਫੀ ਬਣਾਉਣ ਗਿਆ, ਉਹਨੇ ਇੱਕ ਹੋਰ ਲਾ ਲਿਆ ਇੰਜੈਕਸ਼ਨ, ਉਹਦਾ ਅੱਧ ਵਿਚਾਲੇ ਲਾਉਂਦੇ ਲਾਉਂਦੇ ਮਤਲਬ ਕਿ ਖਤਮ ਹੋ ਗਿਆ।
ਇਹ ਕੋਈ ਪਹਿਲਾ ਵਾਕਾ ਨਹੀਂ ਹੈਗਾ ਭਾਜੀ। ਜਦੋਂ ਤੁਸੀਂ ਲਗਾਉਂਦੇ ਹੋ, ਕੀ ਤੁਹਾਨੂੰ ਮਨ 'ਚ ਡਰ ਨਹੀਂ ਲੱਗਦਾ ਕਿ ਯਾਰ ਆਪਾਂ ਡੇ ਬਾਈ ਡੇ ਜਾਂ ਸਟੈਪ ਬਾਈ ਸਟੈਪ ਮੌਤ ਵੱਲ ਜਾ ਰਹੇ ਹਾਂ?
ਸਰ, ਇਹਦਾ ਮਰਨ ਦਾ ਸਿਰਫ ਇੱਕੋ ਹੀ ਕਾਰਨ ਹੈ, ਜੇ ਆਪਾਂ ਰੈਗੂਲਰ ਲਾ ਰਹੇ ਹਾਂ ਤਾਂ ਆਪਣੇ ਘੱਟ ਚਾਂਸਿਸ ਨੇ ਮਰਨ ਦੇ। ਜੇ ਆਪਾਂ 10 ਦਿਨ ਛੱਡਤਾ ਜਾਂ ਮਹੀਨਾ ਛੱਡਤਾ, ਜਿਵੇਂ ਕਿ ਜੇ ਮੇਰੇ ਕੁਛ ਫਰੈਂਡ ਨੇ ਜੇਲ੍ਹ 'ਚੋਂ ਆਏ ਸੀ, ਉਹ ਜੇਲ੍ਹ 'ਚ ਮਿਲਦਾ ਨਹੀਂ ਨਸ਼ਾ ਜੀ, ਮਿਲਦਾ ਪਰ ਆਹ ਚੀਜ਼ਾਂ ਨਹੀਂ ਮਿਲਦੀਆਂ, ਇੰਜੈਕਸ਼ਨ ਛੋਟਾ ਮੋਟਾ ਚੱਲ ਮਿਲਦਾ, ਆਪਾਂ ਨੂੰ ਨਹੀਂ ਪਤਾ, ਆਪਾਂ ਗਏ ਨਹੀਂ ਕਦੇ ਜੇਲ੍ਹ, ਆਪਾਂ ਨੂੰ ਪਤਾ ਨਹੀਂ, ਲੋਕ ਦੱਸਦੇ ਨੇ ਤਾਂ ਆਪਾਂ ਨੂੰ ਪਤਾ। ਅਤੇ ਜੀ ਉਹ ਆਇਆ ਮੁੰਡਾ, ਆ ਕੇ ਉਹਨੇ ਉਹ 2 ਮਹੀਨੇ ਲਾ ਕੇ ਆਇਆ, ਆ ਕੇ ਉਹਨੇ ਇੰਜੈਕਸ਼ਨ ਲਾਇਆ, ਉਹਦੀ ਡੈਥ ਹੋ ਗਈ, ਕਿਉਂਕਿ ਉਹਦਾ ਸਰੀਰ 'ਚੋਂ ਨਿਕਲ ਰਿਹਾ ਸੀ ਡੋਜ਼, ਉਹਦੀ ਉਹ ਪਹਿਲਾਂ ਵਰਗੀ ਨਹੀਂ ਰਹੀ ਸੀ। ਉਹਨੇ ਪਹਿਲਾਂ ਵਰਗੀ ਡੋਜ਼ ਲਾ ਲਈ, ਉਹਨੂੰ ਐਂ ਸੀ ਝੱਲ ਲੂੰਗਾ, ਉਹਦੀ ਉੱਥੇ ਹੀ ਡੈਥ ਹੋ ਗਈ ਜੀ।
ਭਾਜੀ, ਜੇ ਆਪਾਂ ਗੱਲ ਕਰੀਏ ਕਿ ਜਿਹੜੇ ਨੌਜਵਾਨ ਅੱਜ ਲਗਾ ਰਹੇ ਨੇ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ? ਕਿਉਂਕਿ ਤੁਸੀਂ ਇਹ ਇੱਕ ਅੱਜ ਵਧੀਆ ਇਨਸਾਨ ਬਣ ਕੇ ਦੁਨੀਆ 'ਚ ਵਿਚਰਨ ਲੱਗੇ। ਪਹਿਲਾਂ ਸਾਡਾ ਇੱਕ ਸਵਾਲ ਹੋਰ ਹੈ ਕਿ ਤੁਸੀਂ ਜਦੋਂ ਇਹਨੂੰ ਛੱਡਣਾ ਲੱਗੇ ਕਿ ਭਾਈ ਯਾਰ ਇਹ ਤੋਂ ਮੈਂ ਤੋਬਾ ਕਰਨੀ ਆ, ਕਿਵੇਂ ਮੋਟਿਵ ਹੋਏ, ਕਿਹੜੀ ਚੀਜ਼ ਤੋਂ ਮੋਟਿਵ?
ਸਰ, ਮੈਨੂੰ ਜਿਹੜਾ ਡੀਲਰ ਸੀਗਾ ਉਹ ਨਮਕ ਦੇ ਗਿਆ ਸਰ ਮੈਨੂੰ, ਅਤੇ ਉਹ ਤਾਂ ਕੁਦਰਤੀ ਜੇ ਮੈਂ ਲਗਾ ਲੈਂਦਾ ਕੀ ਪਤਾ ਮੇਰੇ ਸਰੀਰ ਦੇ ਵਿੱਚ ਕੀ ਇਨਫੈਕਸ਼ਨ ਹੋ ਜਾਂਦੀ। ਉਹ ਤਾਂ ਰੱਬ ਦੀ ਮਿਹਰ ਸੀ, ਮੈਂ ਚੱਟ ਕੇ ਦੇਖਿਆ ਤਾਂ ਮੈਨੂੰ ਪਤਾ ਲੱਗ ਗਿਆ ਵੀ ਇਹ ਨਮਕ ਹੈ। ਕੋਈ ਗੋਲੀਆਂ ਮਿਲਾ ਕੇ ਦੇਣ ਲੱਗ ਗਿਆ ਸਰ ਲੋਕਡਾਊਨ 'ਚ। ਅਤੇ ਉਹ ਤੋਂ ਬਾਅਦ ਮੇਰੀ ਮੰਮੀ ਰੋਣ ਲੱਗ ਗਈ ਵੀ ਤੂੰ ਕਿਹੜੇ ਕੰਮਾਂ 'ਚ ਫਿਰ ਰਿਹਾ, ਰੋਜ਼ ਡੇਲੀ 5-5 ਹਜ਼ਾਰ ਰੁਪਈਆ ਘਰੋਂ ਲੈ ਕੇ ਜਾ ਰਿਹਾ, ਕਿਉਂ ਲੈ ਕੇ ਜਾ ਰਿਹਾ? ਅਤੇ ਮੇਰੀ ਮਾਂ ਰੋਣ ਲੱਗ ਗਈ, ਮੈਂ ਦੱਸਤਾ ਘਰੇ ਕਿ ਮੈਂ ਇੰਜੈਕਸ਼ਨ ਵਗੈਰਾ ਲਗਾਉਂਦਾ, ਅਤੇ ਉਹਦੇ ਕਰਕੇ ਮੇਰੇ ਘਰ ਦੇ ਬਹੁਤ ਦੁਖੀ ਹੋਏ। ਉਹਨਾਂ ਨੇ ਬਹੁਤ ਜ਼ਿਆਦਾ ਮਤਲਬ ਕਿ ਮੇਰੇ ਪਿੱਛੇ ਪੇਨ ਝੱਲਿਆ। ਮੈਂ ਸੈਂਟਰ ਵੀ ਲਗਾ ਕੇ ਆਇਆ ਸਰ 2019 ਦੇ ਵਿੱਚ, ਬਟ ਸੈਂਟਰ ਨੇ ਨਹੀਂ ਮੈਨੂੰ ਸੁਧਾਰਿਆ। ਮੈਂ ਫੇਰ ਆ ਕੇ ਲੱਗ ਗਿਆ। ਵੀਰੇ, ਆਪਾਂ ਕਹਿ ਦਿੰਦੇ ਹਾਂ ਵੀ ਸੈਂਟਰ ਵਗ ਜਾਂਦੇ ਹਾਂ, ਸੈਂਟਰ ਜਾ ਕੇ ਸੁਧਰ ਜਾਂਗੇ, ਨਹੀਂ, ਬਸ ਬੰਦੇ ਦਾ ਦਿਮਾਗ ਮੇਨ ਦਿਮਾਗ ਹੈ ਸਰ। ਮੈਂ ਆਪਦੇ ਦਿਮਾਗ 'ਚ ਲਾਇਆ ਵੀ ਜੇ ਮੈਂ ਮਰੂੰਗਾ ਤਾਂ ਮੇਰੇ ਫੈਮਿਲੀ ਵਾਲੇ ਵੀ ਮਰਨਗੇ ਨਾਲ, ਇੱਦੋਂ ਵਧੀਆ ਛੱਡ ਹੀ ਦਿੰਦੇ ਹਾਂ। ਫਿਰ ਮੈਂ ਸਰ ਬਹੁਤ ਜ਼ਿਆਦਾ ਸੈਡ ਰਿਹਾ, ਮੈਂ ਛੱਡਤਾ ਸਰ, ਔਖਾ ਹੋ ਕੇ ਬਹੁਤ ਛੱਡਿਆ ਮੈਨੇ। ਮੈਡੀਸਨ ਲੈਤੀ ਮੈਨੇ, ਇਹਦਾ ਇਲਾਜ ਹੈਗਾ, ਮੈਡੀਸਨ ਹੈਗੀ ਆ, ਬਸ ਆਪਣਾ ਮਨ ਪੱਕਾ ਕਰ ਲਓ ਕਿ ਇਹ ਛੱਡਣਾ ਹੈਗਾ।
ਜੇ ਭਾਜੀ ਲਾਸਟ ਸਵਾਲ ਕਿ ਜੇ ਆਪਾਂ ਗੱਲ ਕਰੀਏ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਤੁਸੀਂ 2016 ਜਾਂ 14 ਚ ਲੱਗ ਗਏ, ਤੇ ਕਿੰਨੀ ਦਾ ਤੁਸੀਂ ਨਸ਼ਾ, ਜੇ ਆਪਾਂ ਪੈਸਿਆਂ ਦੀ ਗੱਲ ਕਰੀਏ, ਕਿੰਨਾ ਕੁ ਪੈਸਾ ਬਰਬਾਦ ਕਰਤਾ?
16 'ਚ। ਸਰ, ਪੈਸਾ ਤਾਂ ਤੁਸੀਂ ਐਂ ਲਾ ਲਓ, ਮੈਂ ਆਪਣੇ ਡੈਡੀ ਦੇ ਅਕਾਊਂਟ 'ਚ ਚੋਰੀਓਂ ਪੈਸੇ ਕਢਾ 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 ਕੇ, ਤੁਸੀਂ ਐਂ ਲਾ ਲਓ 3-4 ਲੱਖ ਤਾਂ ਮੈਂ ਆਪਣੇ ਡੈਡੀ ਦੇ ਅਕਾਊਂਟ 'ਚ ਕਢਾ ਕੇ ਖਾ ਗਿਆ। ਬਾਕੀ ਮੈਨੇ ਆਪਦਾ ਬੁਲਟ ਵਾਹੀਕਲ ਵੇਚਤੀ ਜਿਹੜੀ ਸ਼ੌਂਕ ਨਾਲ ਦਵਾਈ ਸੀ ਘਰਦਿਆਂ ਨੇ। ਕਾਫੀ ਕੁਛ ਮਤਲਬ ਜਿਹੜਾ ਮੈਂ ਲਿੱਤਾ ਸੀ, ਗੱਡੀ ਲੈਤੀ ਸੀ ਮੈਂ, ਉਹ ਵੀ ਵੇਚਤੀ ਸਰ। ਮਤਲਬ ਕਿ ਬਹੁਤ ਜ਼ਿਆਦਾ, ਮਤਲਬ ਕਿ ਐਂ ਲਾ ਲਓ ਤੁਸੀਂ ਕਿ 50-60 ਲੱਖ ਤਾਂ ਮੈਂ ਬਰਬਾਦ ਕਰਤਾ ਸਰ।
ਜਿਹੜੇ ਹੁਣ ਸਾਡੇ ਦਰਸ਼ਕ ਦੇਖ ਰਹੇ ਨੇ ਤੇ ਜਿਹੜੇ ਅੱਜ ਦੇ ਨੌਜਵਾਨ ਨੇ ਜਿਹੜੇ ਇਹ ਰਾਹ ਭਟਕ ਗਏ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰ, ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ, ਜਾਂ ਤਾਂ ਬਚ ਜਾਓ ਜਾਂ ਮਰ ਜਾਓ, ਬਸ ਇੱਕ ਕੰਮ ਹੋ ਸਕਦਾ, ਕਿਉਂਕਿ ਜੇ ਤੁਸੀਂ ਛੱਡ ਦੋਗੇ ਤਾਂ ਤੁਹਾਡੀ ਫੈਮਿਲੀ ਵੀ ਬਚ ਜੂਗੀ, ਨਹੀਂ ਤਾਂ ਆਪਣੇ ਨਾਲ ਨਾਲ ਆਪਣੇ ਫੈਮਿਲੀ ਵਾਲੇ, ਆਪਣੀ ਮਾਵਾਂ ਇੰਨਾ ਪਿਆਰ ਕਰਦੀਆਂ ਨੇ, ਹੈਂ, ਉਹ ਵੀ ਆਪਣੇ ਦੁੱਖ 'ਚ ਮਰਨਗੇ ਆਪਣੇ ਮਾਂ ਬਾਪ। ਇੱਦੋਂ ਵਧੀਆ ਛੱਡ ਦਿਓ, ਉਹਨਾਂ ਨੂੰ ਵੀ ਬਚਾ ਲਓ, ਉਹਨਾਂ ਨੂੰ ਖੁਸ਼ੀ ਦਿਓ। ਇੱਕ ਵਾਰੀ ਜ਼ਿੰਦਗੀ ਮਿਲੀ ਹੈ, ਵਾਰ ਵਾਰ ਥੋੜ੍ਹੀ ਮਿਲੀ ਹੈ ਜ਼ਿੰਦਗੀ। ਜੇ ਮਰ ਜਾਂਗੇ ਫਿਰ ਕੀ ਕਰ ਲਾਂਗੇ ਆਪਾਂ? ਮਿੱਟੀ 'ਚ ਹੀ ਮਿਲ ਜਾਣਾ ਆਪਾਂ ਨੇ। ਇੱਦੋਂ ਵਧੀਆ ਕੁਛ ਕਰਕੇ ਦਿਖਾਓ, ਨਾਮ ਚਮਕਾਓ ਆਪਣੇ ਪੰਜਾਬ ਦਾ। ਆਪਣਾ ਪੰਜਾਬ ਬਹੁਤ ਬਦਨਾਮ ਹੋ ਰਿਹਾ ਵੀਰੇ, ਜਿੱਥੇ ਵੀ ਵਗ ਜਾਓ ਤੁਸੀਂ, ਹਰੇਕ ਪੰਜਾਬ ਸੇ ਹੋ, ਨਸ਼ਾ ਤੋਂ ਕਰਤਾ ਹੋਗਾ ਕੋਈ। ਇੱਕ ਦਿਨ ਮੈਂ ਦੱਸਦਾ ਮੇਰੇ ਨਾਲ ਕੀ ਵਾਕਿਆ ਹੋਇਆ ਜੀ।
ਚਲੋ ਅੰਬਾਲੇ ਦੇ ਵਿੱਚ ਸੀਗਾ ਮੈਂ ਉਦੋਂ ਕੋਈ ਨਸ਼ਾ ਨਹੀਂ ਕਰਦਾ ਸੀ। ਉਦੋਂ ਮੇਰੀ ਉਮਰ ਵੀ ਐਂ ਲਾ ਲਓ ਛੋਟੀ ਜਿਹੀ, 16 ਕੁ ਸਾਲ, 17 ਕੁ ਸਾਲ ਦਾ। ਅਤੇ ਮੈਨੂੰ ਨਾ ਚੱਕਰ ਚੁੱਕਰ ਆ ਕੇ ਡਿੱਗ ਗਿਆ। ਮੈਂ ਘਰੇ ਮਾਮਾ ਜੀ ਦੇ ਘਰੇ ਗਿਆ ਹੋਇਆ ਸੀਗਾ, ਨਾਨਕੇ ਆਪਣੇ, ਅਤੇ ਉੱਥੇ ਡਾਕਟਰ ਸੀ, ਉੱਥੇ ਗਏ ਡਾਕਟਰ ਲਵੇ। ਡਾਕਟਰ ਕਹਿੰਦਾ ਇਹਨੇ ਤਾਂ ਕੈਪਸੂਲ ਖਾਧਾ ਹੋਇਆ ਨਸ਼ੇ ਦਾ। ਮੈਂ ਤਾਂ ਕੈਪਸੂਲ ਦੇਖਿਆ ਵੀ ਨਹੀਂ ਸੀ ਲਾਈਫ 'ਚ ਕਦੇ। ਇੰਨਾ ਤੁਸੀਂ ਐਂ ਲਾ ਲਓ ਕਿ ਆਪਣੇ ਪੰਜਾਬ ਦਾ ਨਾਮ ਬਦਨਾਮ ਹੈ, ਕਿ ਧੱਕੇ ਨਾਲ ਹੀ ਬੰਦਾ ਬਦਨਾਮ ਹੋ ਜਾਂਦਾ।
ਇਹ ਸਨ ਉਹ ਨੌਜਵਾਨ ਜਿਨ੍ਹਾਂ ਨੇ ਇਸ ਨਾਮੁਰਾਦ ਬਿਮਾਰੀ ਨਾਲ ਲੜ ਕੇ ਅੱਜ ਉਤੇ ਫਤਿਹ ਜਿੱਤ ਹਾਸਲ ਕੀਤੀ ਹੈ। ਇਹਨਾਂ ਦਾ ਆਖਣਾ ਹੈ, ਜਿਹੜੇ ਅੱਜ ਦੇ ਨੌਜਵਾਨ ਭਟਕੇ ਹੋਏ ਨੇ, ਉਹਨਾਂ ਨੂੰ ਇੱਕ ਮੈਸੇਜ ਦਿੱਤਾ ਹੈ ਕਿ ਭਰਾਵੋ, ਇਸ ਨਾਮੁਰਾਦ ਬਿਮਾਰੀ ਨੂੰ ਛੱਡ ਦੇਵੋ। ਜੇ ਤੁਸੀਂ ਇਹਨੂੰ ਨਹੀਂ ਛੱਡੋਗੇ ਤਾਂ ਤੁਹਾਨੂੰ ਖਾ ਜਾਵੇਗੀ, ਤੁਹਾਨੂੰ ਹੀ ਨਹੀਂ ਤੁਹਾਡੇ ਸਾਰੇ ਪਰਿਵਾਰ ਨੂੰ ਖਾ ਜਾਵੇਗੀ, ਜਿਸ ਦੇ ਵਿੱਚ ਤੁਹਾਡੀ ਤਾਂ ਬਦਨਾਮੀ ਹੈ ਹੈ, ਨਾਲ ਜਿਹੜੇ ਤੁਹਾਡੇ ਪਿੱਛੇ ਰਹਿ ਜਾਂਦੇ ਆ ਉਹਨਾਂ ਦੀ ਵੀ ਬਹੁਤ ਜ਼ਿਆਦਾ ਬਦਨਾਮੀ ਹੁੰਦੀ ਹੈ। ਸੰਗਰੂਰ ਤੋਂ ਰਵੀ ਸ਼ਰਮਾ, jagbani ਟੀਵੀ।